ਪੇਰੈਂਟਸ ਜਦੋਂ ਵੀ ਆਪਣੇ ਬੱਚਿਆਂ ਲਈ ਰਿਸ਼ਤਾ ਦੇਖਦੇ, ਉਹ ਆਪਣੇ ਬੱਚਿਆਂ ਦੀ ਕੁੰਡਲੀ ਚੈੱਕ ਕਰਵਾਉਂਦੇ ਆ। ਵਿਆਹ ਦੇ ਸਮੇਂ ਹਸਬੈਂਡ ਵਾਈਫ ਜਿਹੜੇ ਵੀ ਬਣਨ ਵਾਲੇ ਆ, ਕੁੜੀ ਮੁੰਡਾ ਮਤਲਬ ਜਿਹੜੇ ਕੁਆਰੇ ਆ, ਉਹਨਾਂ ਦੀ ਕੁੰਡਲੀ ਚੈੱਕ ਕਰਵਾਉਣਾ ਜ਼ਰੂਰੀ ਹੈ? ਜੇ ਬਿਨਾਂ ਕੁੰਡਲੀ ਚੈੱਕ ਕਰਵਾਏ ਵਿਆਹ ਕਰ ਲੈਣ ਤਾਂ ਕੋਈ ਨੁਕਸਾਨ ਹੋਏਗਾ ਉਹਨਾਂ ਨੂੰ?
ਉਹਨਾਂ ਦੀ ਕੁੰਡਲੀ ਦੇ ਵਿੱਚ ਮੰਗਲ, ਇਹਦੀਆਂ ਤਿੰਨ ਸਟੇਜਾਂ ਹੁੰਦੀਆਂ, ਜਿਹਨੂੰ ਆਪਾਂ mangalik ਕਹਿ ਦਿੰਦੇ ਆ ਨਾ।
ਹੂੰ ਅੱਛਾ। ਹੂੰ
ਜਿਸ ਤਰ੍ਹਾਂ ਆਪਣੇ ਬਹੁਤ ਸਾਰੇ ਜੋਤਸ਼ੀ ਬੈਠੇ ਆ, ਉਹ ਇਹ ਦੇਖ ਲੈਂਦੇ ਆ ਕਿ mangalik ਹੈ ਜੀ, ਮੁੰਡਾ ਵੀ mangalik ਹੈ, ਕੁੜੀ ਵੀ mangalik ਹੈ, ਕਰ ਦਿਓ ਜੀ ਵਿਆਹ।
ਹੂੰ ਕਰ ਦੋ, ਹਾਂ।
ਐਦਾਂ ਨਹੀਂ ਹੁੰਦਾ।
ਅੱਛਾ।
mangalik ਦੀਆਂ ਤਿੰਨ ਸਟੇਜਾਂ ਹੁੰਦੀਆਂ। ਇੱਕ ਆਂਸ਼ਿਕ mangalik ਹੁੰਦਾ, ਉਹ ਅਠਾਈ ਸਾਲ ਦੀ ਏਜ ਤੱਕ ਐਕਟਿਵ ਰਹਿੰਦਾ।
ਹੂੰ ਅੱਛਾ।
ਇੱਕ ਨਿਮਨ mangalik ਹੁੰਦਾ, ਉਹ ਤਾਂ ਅਠਤਾਲੀ ਸਾਲ ਤੱਕ ਜਾਂਦਾ।
ਹੂੰ ਅੱਛਾ।
ਇੱਕ ਪੂਰਨ ਜਾਂ ਉੱਚ mangalik ਹੁੰਦਾ, ਉਹ ਸਾਰੀ ਉਮਰ ਰਹਿੰਦਾ।
ਅੱਛਾ।
ਜੇ ਕੁੜੀ ਵੀ ਨਿਮਨ mangalik ਹੈ, ਮੁੰਡਾ ਵੀ ਨਿਮਨ mangalik ਹੈ, ਫੇਰ ਗੱਲ ਉਹਨੂੰ ਕਹਿ ਸਕਦੇ ਆ ਵੀ ਹਾਂ, ਇਹ ਮੈਰਿਜ ਦੀ ਸਲਾਹ ਦਿੱਤੀ ਜਾ ਸਕਦੀ ਹੈ।
ਪਰ ਇਹ ਵੀ ਚੀਜ਼ਾਂ ਬਹੁਤ ਸੁਣੀਆਂ ਹੋਈਆਂ ਕਿ mangalik ਦਾ ਵਿਆਹ ਨਾਨ mangalik ਦੇ ਨਾਲ ਨਹੀਂ ਹੋ ਸਕਦਾ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦੀ ਡੈਥ ਹੋ ਜਾਊਗੀ।
ਕੱਲੀ ਡੈਥ ਨਹੀਂ ਹੁੰਦੀ।
ਅੱਛਾ।
ਸਭ ਤੋਂ ਪਹਿਲਾਂ ਤਾਂ ਪਹਿਲੇ ਤਿੰਨ ਸਾਲ ਆ ਜਿਹੜੇ, ਉਹਨਾਂ ਦੇ ਵਿੱਚ ਵਿੱਚ ਡਾਈਵੋਰਸ ਕੇਸ ਫਾਈਲ ਹੋ ਜਾਂਦਾ,
ਹੂੰ ਅੱਛਾ।
ਤੇ ਜਾਂ ਫਿਰ ਕਲੇਸ਼ ਤੋਂ ਦੁਖੀ ਹੋ ਕੇ ਦੋਨਾਂ ਚੋਂ ਇੱਕ ਜਣਾ ਸੁਸਾਈਡ ਕਰ ਲੈਂਦਾ ਤੇ ਉਹ ਸੁਸਾਈਡ ਨੋਟ ਲਿਖ ਕੇ ਰੱਖ ਜਾਂਦਾ।
ਅੱਛਾ। ਹੂੰ
ਜਿਹੜਾ ਪਿੱਛੇ ਵਾਲਾ ਹੈ ਉਹ ਜੇਲ੍ਹ 'ਚ ਚਲਿਆ ਜਾਂਦਾ, ਮਰਨ ਵਾਲਾ ਮਰ ਗਿਆ।
ਹਾਂ। ਵਿਆਹ ਦੇ ਸਮੇਂ ਹਸਬੈਂਡ ਵਾਈਫ ਜਿਹੜੇ ਵੀ ਬਣਨ ਵਾਲੇ ਆ, ਕੁੜੀ ਮੁੰਡਾ ਮਤਲਬ ਜਿਹੜੇ ਕੁਆਰੇ ਆ, ਉਹਨਾਂ ਦੀ ਕੁੰਡਲੀ ਚੈੱਕ ਕਰਵਾਉਣਾ ਜ਼ਰੂਰੀ ਹੈ? ਜੇ ਬਿਨਾਂ ਕੁੰਡਲੀ ਚੈੱਕ ਕਰਵਾਏ ਵਿਆਹ ਕਰ ਲੈਣ ਤਾਂ ਕੋਈ ਨੁਕਸਾਨ ਹੋਏਗਾ ਉਹਨਾਂ ਨੂੰ?
ਬਿਲਕੁਲ ਹੋਏਗਾ ਜੀ। ਜ਼ਰੂਰੀ ਨਹੀਂ ਕਿ ਉਹਨਾਂ ਨੂੰ ਨੁਕਸਾਨ ਹੋਏਗਾ।
ਹੂੰ ਹੂੰ
ਉਹਨਾਂ ਦੀ ਕੁੰਡਲੀ ਦੇ ਵਿੱਚ ਮੰਗਲ, ਇਹਦੀਆਂ ਤਿੰਨ ਸਟੇਜਾਂ ਹੁੰਦੀਆਂ, ਜਿਹਨੂੰ ਆਪਾਂ mangalik ਕਹਿ ਦਿੰਦੇ ਆ ਨਾ।
ਹੂੰ ਅੱਛਾ। ਹੂੰ
ਜਿਸ ਤਰ੍ਹਾਂ ਆਪਣੇ ਬਹੁਤ ਸਾਰੇ ਜੋਤਸ਼ੀ ਬੈਠੇ ਆ, ਉਹ ਇਹ ਦੇਖ ਲੈਂਦੇ ਆ ਕਿ mangalik ਹੈ ਜੀ, ਮੁੰਡਾ ਵੀ mangalik ਹੈ, ਕੁੜੀ ਵੀ mangalik ਹੈ, ਕਰ ਦਿਓ ਜੀ ਵਿਆਹ।
ਹੂੰ ਕਰ ਦੋ, ਹਾਂ।
ਐਦਾਂ ਨਹੀਂ ਹੁੰਦਾ।
ਅੱਛਾ।
mangalik ਦੀਆਂ ਤਿੰਨ ਸਟੇਜਾਂ ਹੁੰਦੀਆਂ। ਇੱਕ ਆਂਸ਼ਿਕ mangalik ਹੁੰਦਾ, ਉਹ ਅਠਾਈ ਸਾਲ ਦੀ ਏਜ ਤੱਕ ਐਕਟਿਵ ਰਹਿੰਦਾ।
ਹੂੰ ਅੱਛਾ।
ਇੱਕ ਨਿਮਨ mangalik ਹੁੰਦਾ, ਉਹ ਤਾਂ ਅਠਤਾਲੀ ਸਾਲ ਤੱਕ ਜਾਂਦਾ।
ਹੂੰ ਅੱਛਾ।
ਇੱਕ ਪੂਰਨ ਜਾਂ ਉੱਚ mangalik ਹੁੰਦਾ, ਉਹ ਸਾਰੀ ਉਮਰ ਰਹਿੰਦਾ।
ਅੱਛਾ।
ਜੇ ਕੁੜੀ ਵੀ ਨਿਮਨ mangalik ਹੈ, ਮੁੰਡਾ ਵੀ ਨਿਮਨ mangalik ਹੈ, ਫੇਰ ਗੱਲ ਉਹਨੂੰ ਕਹਿ ਸਕਦੇ ਆ ਵੀ ਹਾਂ, ਇਹ ਮੈਰਿਜ ਦੀ ਸਲਾਹ ਦਿੱਤੀ ਜਾ ਸਕਦੀ ਹੈ।
ਅੱਛਾ।
ਜੇ ਇੱਕ ਜਣਾ ਨਿਮਨ mangalik ਹੈ ਤੇ ਇੱਕ ਜਣਾ ਉੱਚ ਹੈ ਜਾਂ ਆਂਸ਼ਿਕ ਹੈ, ਤਾਂ ਉਸ ਮੈਰਿਜ ਦੀ ਵੀ ਸਲਾਹ ਨਹੀਂ ਦਿੱਤੀ ਜਾ ਸਕਦੀ।
ਹੂੰ ਪਰ ਆਪਾਂ ਤਾਂ ਇਹੀ ਸੁਣਦੇ ਹਾਂ ਕਿ mangalik ਦਾ ਵਿਆਹ mangalik ਨਾਲ ਹੋਣਾ ਚਾਹੀਦਾ, mangalik ਦਾ ਵਿਆਹ ਨਾਨ mangalik ਨਾਲ ਨਹੀਂ ਹੋ ਸਕਦਾ।
ਜੇ ਪੂਰਨ mangalik ਦਾ ਵਿਆਹ ਤੁਸੀਂ ਆਂਸ਼ਿਕ ਨਾਲ ਕਰ ਦਿੰਦੇ ਹੋ, ਉਹ ਵੀ ਨਾਨ mangalik ਵਾਲਾ ਕੰਮ ਹੀ ਹੈ।
ਹੂੰ ਅੱਛਾ।
ਇਸੇ ਕਰਕੇ ਲੋਕ ਕਹਿੰਦੇ ਨਾ ਵੀ manglik ਦਾ manglik ਨਾਲ ਕੀਤਾ ਸੀ ਜੀ, ਉਹ ਰਿਹਾ ਤਾਂ ਹੈ ਨਹੀਂ।
ਹੂੰ ਹਾਂ, ਆਪਾਂ ਉਹ ਵੀ ਬਹੁਤ ਸਾਰੇ ਕੇਸਿਸ ਦੇਖੇ ਕਿ manglik ਦਾ ਵਿਆਹ manglik ਨਾਲ ਹੋਇਆ ਹੋਊਗਾ, ਫਿਰ ਵੀ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਪ੍ਰੋਬਲਮਸ ਆਈਆਂ।
ਹਾਂ,
ਔਰ ਆਪਾਂ ਇਹ ਵੀ ਚੀਜ਼ਾਂ ਬਹੁਤ ਸੁਣੀਆਂ ਹੋਈਆਂ ਕਿ manglik ਦਾ ਵਿਆਹ ਨਾਨ manglik ਦੇ ਨਾਲ ਨਹੀਂ ਹੋ ਸਕਦਾ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦੀ ਡੈਥ ਹੋ ਜਾਊਗੀ।
ਕੱਲੀ ਡੈਥ ਨਹੀਂ ਹੁੰਦੀ।
ਅੱਛਾ।
ਸਭ ਤੋਂ ਪਹਿਲਾਂ ਤਾਂ ਪਹਿਲੇ ਤਿੰਨ ਸਾਲ ਆ ਜਿਹੜੇ, ਉਹਨਾਂ ਦੇ ਵਿੱਚ ਵਿੱਚ ਡਾਈਵੋਰਸ ਕੇਸ ਫਾਈਲ ਹੋ ਜਾਂਦਾ।
ਹੂੰ। ਅੱਛਾ।
ਜੇ ਉਹ ਵੀ ਨਹੀਂ ਹੁੰਦਾ ਤਾਂ ਕਲੇਸ਼ ਬਹੁਤ ਜ਼ਿਆਦਾ ਹੁੰਦਾ ਘਰ 'ਚ ਅਤੇ ਸੈਪਰੇਸ਼ਨ ਹੋ ਜਾਂਦੀ ਹੈ।
ਹੂੰ। ਹੂੰ ਹੂੰ। ਅੱਛਾ।
ਕੁੜੀ ਕਿਤੇ ਹੋਰ ਰਹਿੰਦੀ ਹੈ, ਮੁੰਡਾ ਕਿਤੇ ਹੋਰ ਰਹਿੰਦਾ।
ਹੂੰ।
ਕਾਗਜ਼ਾਂ 'ਚ ਪਤੀ ਪਤਨੀ ਆ, ਪਰ ਵੈਸੇ ਕੋਈ ਸੰਬੰਧ ਨਹੀਂ ਆਪਸ 'ਚ।
ਅੱਛਾ।
ਅਤੇ ਜਾਂ ਫਿਰ ਕਲੇਸ਼ ਤੋਂ ਦੁਖੀ ਹੋ ਕੇ ਦੋਨਾਂ 'ਚੋਂ ਇੱਕ ਜਣਾ ਸੁਸਾਈਡ ਕਰ ਲੈਂਦਾ ਅਤੇ ਉਹ ਸੁਸਾਈਡ ਨੋਟ ਲਿਖ ਕੇ ਰੱਖ ਜਾਂਦਾ।
ਅੱਛਾ। ਹੂੰ।
ਜਿਹੜਾ ਪਿੱਛੇ ਵਾਲਾ ਹੈ ਉਹ ਜੇਲ੍ਹ 'ਚ ਚਲਿਆ ਜਾਂਦਾ, ਮਰਨ ਵਾਲਾ ਮਰ ਗਿਆ।
ਹਾਂ।
ਅਤੇ ਜਾਂ ਫਿਰ ਵੈਸੇ ਕੁਦਰਤੀ ਕਿਸੇ ਤਰੀਕੇ ਨਾਲ, ਐਕਸੀਡੈਂਟ ਨਾਲ ਜਾਂ ਕਿਸੇ ਬਿਮਾਰੀ ਕਾਰਨ ਉਹ ਇੱਕ ਜਣੇ ਦੀ ਡੈਥ ਹੋ ਜਾਂਦੀ ਹੈ।
ਹੂੰ। ਹੂੰ।
ਮਤਲਬ ਉਹਨੂੰ ਜਿਹੜਾ ਗ੍ਰਹਸਥ ਸੁੱਖ ਹੈ ਉਹ ਨਹੀਂ ਪ੍ਰਾਪਤ ਹੁੰਦਾ।
ਹੂੰ।
ਜਿਹੜੇ ਕਹਿੰਦੇ ਆ manglik ਦਾ manglik ਨਾਲ ਕੀਤਾ ਸੀ ਪਰ ਪੂਰਾ ਨਹੀਂ ਹੋਇਆ, ਸੋ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਉਹ ਚੈੱਕ ਕਰਾਓ ਕਿ manglik ਕਿਹੜਾ।
ਹੂੰ। ਹੂੰ।
ਉਹ manglik ਤਿੰਨ ਕਿਸਮ ਦਾ ਹੈ, ਆਂਸ਼ਿਕ manglik ਦਾ ਅੰਸ਼ਿਕ।
ਹੂੰ। ਪਰ ਇਹ ਤਾਂ ਕੋਈ ਗਾਈਡ ਹੀ ਨਹੀਂ ਕਰਦਾ ਨਾ, ਸਾਰੇ ਤਾਂ ਇਹੀ ਦੱਸਦੇ ਕਿ manglik ਹੈ ਤਾਂ ਚਲੋ ਜੀ manglik ਮੁੰਡਾ ਹੈਗਾ ਸਾਡੇ ਕੋਲ, ਤੁਸੀਂ ਵਿਆਹ ਕਰ ਦਿਓ।
ਸੋ ਰਿਸਰਚ ਕਰਕੇ ਨਹੀਂ ਬੈਠਦੇ, ਇਸ ਕਰਕੇ ਕਹਿ ਦਿੰਦੇ ਆ manglik ਦਾ manglik ਨਾਲ ਕਰ ਦਿਓ ਜੀ ਵਿਆਹ, ਠੀਕ ਹੈ ਜੀ।
ਹੂੰ।
ਇਸ ਕਰਕੇ ਮੈਂ ਨਹੀਂ ਕਦੇ ਵੀ ਸੁਜੈਸਟ ਕਰਦਾ। ਜੇ ਉਹਨਾਂ ਦੇ ਵਿੱਚ ਅੰਤਰ ਹੋਵੇ ਨਾ, ਇੱਕ ਨਾਨ manglik ਹੈ ਜਾਂ ਇੱਕ manglik ਹੈ ਜਾਂ ਇੱਕ ਆਂਸ਼ਿਕ manglik ਹੈ, ਇੱਕ ਪੂਰਨ manglik ਹੈ ਜਾਂ ਨਿਮਨ manglik ਹੈ, ਉਹ ਕਦੇ ਮੈਰਿਜ ਸਕਸੈਸ ਨਹੀਂ ਹੋਊਗੀ।
ਹੂੰ। ਹੂੰ। ਹੂੰ।
ਦੋਨਾਂ ਦਾ ਇਕੁਅਲ ਹੋਣਾ ਚਾਹੀਦਾ।
manglik ਵੀ ਦੋਨਾਂ ਦਾ ਸੇਮ ਹੋਣਾ ਚਾਹੀਦਾ।
ਹਾਂ।